ਪਹਿਲੀ ਗੱਲ ਹੈ, ਮਜੀਠੀਆ ਨੂੰ ਜਿਹੜਾ ਇਹਨਾਂ ਨੇ, ਇਹ ਤੇ ਸਭ ਰਲੇ ਹੋਏ ਨੇ ਆਪਸ ਅੰਦਰ। ਭਗਵੰਤ ਮਾਨ, ਮਜੀਠੀਆ ਇੱਕੋ ਹੀ ਨੇ। ਤੁਸੀਂ ਦੇਖੋ, ਗੱਲ ਕਹੀ ਭਗਵੰਤ ਮਾਨ ਨੇ, ਮੈਂ ਨਸ਼ਾ ਤਸਕਰ ਅੰਦਰ ਕਰੂੰਗਾ। ਗੱਲ ਹੋਈ ਨਸ਼ਾ ਤਸਕਰ ਦੀ ਤੇ ਕੇਸ ਪਾਤਾ ਡੀਏ ਦਾ। ਜਦੋਂ ਥਾਣੇ ਦਾ ਐਸਐਚਓ ਤੇ ਦਬਾਅ ਪੈਂਦਾ ਹੁੰਦਾ ਨਾ ਉੱਤੋਂ, ਉਹ ਕੀ ਕਰਦਾ ਹੁੰਦਾ ਹੈ? 751 ਚ ਦੋ ਰਕਸ਼ੇ ਵਾਲੇ ਫੜ ਕੇ ਬੰਦ ਕਰਕੇ ਕੰਮ ਖਤਮ ਕਰ ਦਿੰਦੇ ਨੇ। ਭਗਵੰਤ ਮਾਨ ਨੇ ਉਹੀ ਕੰਮ ਕੀਤਾ।
ਤੇ ਬੇਅਦਬੀ ਮਾਮਲੇ 'ਚ ਵੀ ਦੱਸੋ, ਕਿਉਂਕਿ
ਡਾਇਵਰਟ ਕਰਨ ਦੀ ਕੋਸ਼ਿਸ਼
ਬਈ ਮਜੀਠੀਆ ਨੂੰ ਅਗਰ ਤੁਸੀਂ ਕਹਿੰਦੇ ਡਰੱਗ ਤੇ ਵਾਰ, ਡਰੱਗ ਤੇ ਵਾਰ, ਡਰੱਗ ਤੇ ਵਾਰ, ਵੀ ਡਰੱਗ ਤੇ ਵਾਰ ਹੋਊਗਾ ਕਦੋਂ? 4-5 ਵਾਰਾਂ ਤੋਂ ਤੁਸੀਂ ਮੁਹਿੰਮ ਚਲਾ ਲਈ ਡਰੱਗ ਤੇ ਵਾਰ, ਔਰ ਹੁਣ ਜਿਹੜੀ ਡਰੱਗ ਤੇ ਵਾਰ ਕੀਤਾ, ਅਸੀਂ ਮਜੀਠੀਆ ਬੰਦ ਕਰਤਾ। ਮਜੀਠੀਆ ਦੀ FIR ਪੜ੍ਹੀ ਤੇ ਉਹ ਡੀਏ ਕੇਸ ਅੰਦਰ ਬੰਦ ਕੀਤਾ। ਇਹ ਦੋਵੇਂ ਇੱਕੋ ਨੇ।
ਇੱਕ ਮਿੰਟ
क्या केंद्र मजीठिया को बचाने की कोशिश कर रहा है सर?
ਬਸ
ये अमन अरोड़ा ने बात बोली।
ਪਹਿਲਾਂ ਸੁਖਬੀਰ ਵਾਲਾ ਸਵਾਲ ਆ ਜਾਣ ਦਿਓ। ਜਦੋਂ ਮੈਂ ਨਾਂ ਲੈ ਕੇ ਕਹਿ ਰਿਹਾ, ਸੁਖਬੀਰ ਸਿੰਘ ਬਾਦਲ ਤੇ, ਪ੍ਰਕਾਸ਼ ਸਿੰਘ ਬਾਦਲ ਤੇ ਦੋਸ਼ ਲੱਗਦੇ ਸੀ ਕਿ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਕਰਾਈਆਂ, ਉਹਨਾਂ ਤੇ ਬਣਦੀ ਕਾਰਵਾਈ ਸਮੇਂ ਸਿਰ ਨਹੀਂ ਕੀਤੀ ਉਹ ਸਰਕਾਰ, ਉਹਦੇ ਬਾਰੇ ਸਵਾਲ।
ਠੀਕ ਆ, ਨਹੀਂ ਕੀਤੀ ਤਾਂ ਹੁਣ ਕਾਰਵਾਈ ਕਰਨੀ ਚਾਹੀਦੀ ਹੈ। ਅਸੀਂ ਤੇ ਕਹਿ ਰਹੇ ਨਾ, 3.5 ਸਾਲ ਹੋ ਗਏ ਸਰਕਾਰ ਨੂੰ। ਬਈ ਪਹਿਲੀ ਗੱਲ ਹੈ, ਸਰਕਾਰ ਤੇ ਵਿਚਾਰਾ ਕੁਝ ਕਰ ਨਹੀਂ ਸਕਦੀ ਸੀ, ਕਿਉਂਕਿ ਸਰਕਾਰ ਤੇ ਉਹਨਾਂ ਦੇ ਉੱਤੋਂ ਬਹਿ ਕੇ ਚਲਾ ਰਹੇ ਸੀ ਦਿੱਲੀ ਵਾਲੇ। ਇਸ ਕਰਕੇ ਹੁਣ ਹੀ ਕੁਝ ਕਰ ਲੈਣ।
सिरसा साहब, एक सवाल है कि कल जो पार्टी के प्रधान आम आदमी पार्टी का अमन अरोड़ा, उन्होंने कहा कि जो गैंगस्टर्स हैं उनको केंद्र सरकार बचा रही है और लॉरेंस बिश्नोई गुजरात में जेल में बंद है, क्यों नहीं उनको छोड़ा जा रहा? केंद्र सरकार जो है सीधे तौर पर उनको बचाने की कोशिश कर रही है।
ਇਹ ਕੋਈ ਨਵੀਂ ਗੱਲ ਨਹੀਂ ਕੀਤੀ ਤੁਸੀਂ। ਇਹ ਇਹਨਾਂ ਦਾ ਮੋਡਸ ਆਪਰੈਂਡੀ ਪੁਰਾਣੀ ਆ। ਜਦੋਂ ਸ਼ੀਸ਼ ਮਹਿਲ ਬਣਾਉਣਾ ਸੀਗਾ, ਉਦੋਂ ਐਲਜੀ ਨਹੀਂ ਰੋਕ ਸਕਿਆ, ਪਰ ਜਦੋਂ ਪੈਨਸ਼ਨ ਦੇਣੀ ਸੀ ਭੈਣਾਂ ਨੂੰ, ਉਦੋਂ ਐਲਜੀ ਨੇ ਰੋਕ ਦਿੱਤਾ। ਜਦੋਂ ਸ਼ਰਾਬ ਦੀ ਪਾਲਿਸੀ ਲੈ ਕੇ ਆਉਣੀ ਜਿਹ 'ਚ 100 ਕਰੋੜ ਮਿਲਣਾ ਸੀਗਾ, ਉਦੋਂ ਐਲਜੀ ਨਹੀਂ ਰੋਕ ਸਕਿਆ, ਤੇ ਜਦੋਂ ਸਕੂਲ ਦੀ ਪਾਲਿਸੀ ਲਿਆਉਣੀ ਸੀ, ਉਦੋਂ ਕਹਿੰਦੇ ਐਲਜੀ ਨੇ ਰੋਕ ਦਿੱਤਾ। ਇਹ ਇਹਨਾਂ ਦਾ ਕੰਮ ਆ। ਇਹਦਾ ਮਤਲਬ ਇਹ ਮੰਨਦੇ ਪਏ ਨੇ ਨਾ ਵੀ ਇਹ ਤਾਂ ਨਾਕਾਮ ਨੇ। ਇਹ ਮੰਨਦੇ ਪਏ ਨੇ ਕਿ ਨਹੀਂ ਸਰਕਾਰ ਚਲਾ ਸਕ ਰਹੇ, ਨਹੀਂ ਚਲਾ ਰਹੇ, ਛੱਡ ਦਿਓ, ਆਪੇ ਆ ਕੇ ਕੋਈ ਹੋਰ ਚਲਾ ਲੇਗਾ। ਪਰ ਤੁਹਾਡਾ ਤੇ ਪਰਪਸ ਨਾ ਸਰਕਾਰ ਛੱਡਣਾ ਹੈ ਔਰ ਸਰਕਾਰ ਨੂੰ ਲੁੱਟਣਾ ਹੈ।
ਸਰ, ਪਰਿਵਾਰ ਵਾਲੇ ਅਬੋਹਰ ਦੇ ਵਿੱਚ ਇਹ ਕਹਿ ਰਹੇ ਨੇ ਕਿ ਕੇਂਦਰ ਸਰਕਾਰ ਨੇ ਕਿਉਂ ਗੈਂਗਸਟਰ ਜਿਹੜੇ ਜੇਲ੍ਹਾਂ ਦੇ ਵਿੱਚ ਰੱਖੇ ਨੇ ਉਹਨਾਂ ਦੇ।
ਚਲੋ, ਛੱਡਣੇ ਜੇਲ੍ਹਾਂ ਚੋਂ ਬਾਹਰ ਕੱਢਣੇ,
ਇਹ ਉਹਨਾਂ ਦੇ ਕਹਿੰਦੇ ਕਿ ਉਹ ਇਹਦੇ ਪਰਿਵਾਰ ਵਾਲਿਆਂ ਨੇ ਆਰੋਪ ਲਾਇਆ ਨੇ ਕਿ ਉਹਨਾਂ ਨੇ ਜ਼ਿੰਮੇਵਾਰੀ ਲਈ
ਮੈਂ ਸਮਝਿਆ ਨਹੀਂ।
ਪਰਿਵਾਰ ਕਹਿ ਰਿਹਾ ਕਿ ਜੀ ਜਿੰਨੇ BJP state ਨੇ, ਜਿੱਦਾਂ ਗੁਜਰਾਤ ਦੀ ਜੇਲ੍ਹ 'ਚ ਲਾਰੈਂਸ ਬਿਸ਼ਨੋਈ ਬੰਦ
ਹੈ।
ਤੇ ਲੈ ਆਉਣ ਨਾ ਉਹਨੂੰ ਪੰਜਾਬ ਦੀ ਜੇਲ੍ਹ 'ਚ ਲੈ ਆਉਣ ਵੀ ਲਾਰੈਂਸ ਬਿਸ਼ਨੋਈ ਨੇ ਕੇਸ ਕੀਤੇ, ਭਗਵੰਤ ਮਾਨ ਜੀ ਕਿਉਂ ਨਹੀਂ ਲੈ ਕੇ ਆਉਂਦੇ ਉਹਨੂੰ?
ਹੈਗਾ,
ਲਿਆਉਣ ਇੱਥੇ, ਇਨਵੈਸਟੀਗੇਸ਼ਨ ਕਰਨ, ਕਿਹਨੇ ਰੋਕਿਆ?
ਧਾਰਾ 218 ਲੱਗੀ ਹੈ ਜੀ, ਔਰ ਜਿਸ ਦੇ ਅਧੀਨ ਉਹਨੂੰ ਕਿਸੇ ਹੋਰ ਜੇਲ੍ਹ 'ਚ ਸ਼ਿਫਟ ਹੀ ਨਹੀਂ ਕੀਤਾ ਜਾ ਸਕਦਾ।
ਨਹੀਂ ਤੇ ਲਿਆਉਣ ਨਾ ਅਰੈਸਟ ਕਰਨ ਜੇ ਉਹਨੇ ਇੰਨੇ ਕ੍ਰਾਈਮ।
ਕੇਂਦਰ ਦੇ ਗ੍ਰਹਿ ਮੰਤਰੀ।
ਦੇਖੋ, ਇਸ ਤਰ੍ਹਾਂ ਹੈ, ਭਗਵੰਤ ਮਾਨ ਜੀ ਨੂੰ ਮੈਂ ਐਡਰੈਸ ਕਰਕੇ ਕਹਿ ਦਾਂ, ਜਦੋਂ ਤੁਹਾਡੇ ਤੇ ਰੋਜ਼ ਕ੍ਰਾਈਮ ਕਰਦਾ ਪਿਆ ਏ, ਲਾਰੈਂਸ ਬਿਸ਼ਨੋਈ ਦਾ ਨਾਮ ਆ ਰਿਹਾ ਰੋਜ਼-ਰੋਜ਼, ਤੇ ਕਿਉਂ ਨਹੀਂ ਲਾਰੈਂਸ ਬਿਸ਼ਨੋਈ ਨੂੰ ਬੁੱਕ ਕਰ ਰਹੇ? ਕਿਉਂ ਗੈਂਗਸਟਰਸ ਦਾ ਸਾਥ ਦੇ ਰਹੇ ਨੇ ਅਰਵਿੰਦ ਕੇਜਰੀਵਾਲ ਜੀ? ਤਿਹਾੜ ਜੇਲ੍ਹ ਅੰਦਰ ਇਹਨਾਂ ਦੇ ਕੋਲ ਰਹੀ, 10 ਸਾਲ ਤੱਕ ਤਿਹਾੜ ਜੇਲ੍ਹ 'ਚ ਰਿਹਾ, ਇਹਨਾਂ ਦੇ ਕੀ ਸਬੰਧ ਨੇ ਗੈਂਗਸਟਰਸ ਨਾਲ, ਇਹ ਦੱਸਣ। ਔਰ ਉਹੀ ਗੈਂਗਸਟਰਸ ਅੱਜ ਵਾਰ ਕਰਦੇ ਪਏ ਨੇ ਜਿਹੜੇ 10 ਸਾਲ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ 'ਚ ਤਿਹਾੜ ਜੇਲ੍ਹ 'ਚ ਰਹੇ। ਮੈਂ ਕਹਿਣਾ ਚਾਹੁੰਦਾ ਹਾਂ, ਅੱਜ ਕਿਉਂ ਉਹਨਾਂ ਲੋਕਾਂ ਨੂੰ ਅਰੈਸਟ ਕਰਕੇ ਪੰਜਾਬ 'ਚ ਨਹੀਂ ਲਿਆਂਦਾ ਜਾ ਰਿਹਾ, ਜਦੋਂ ਕਿ ਨਾਮ ਸਿੱਧੇ ਤਰੀਕੇ ਨਾਲ ਆ ਰਹੇ ਨੇ? ਐਕਸਟੋਰਸ਼ਨ 'ਚ ਨਾਮ ਆ ਰਹੇ ਨੇ ਲਾਰੈਂਸ ਬਿਸ਼ਨੋਈ ਦੇ, ਮਰਡਰ 'ਚ ਨਾਮ ਆ ਰਹੇ ਲਾਰੈਂਸ ਬਿਸ਼ਨੋਈ ਦੇ, ਲੇਕਿਨ ਇੱਕ ਵਾਰ ਵੀ ਉਹਨੂੰ ਪੁਲਿਸ ਪਕੜ ਕੇ ਨਹੀਂ ਲੈ ਕੇ ਆ ਰਹੀ। ਇਹਦਾ ਮਤਲਬ police hand in glove with criminals ਹੈ।